Jagdish Singh Jhinda ਦਾ ਵੱਡਾ ਐਕਸ਼ਨ ਨਜ਼ਰ ਆਇਆ। ਜਗਦੀਸ਼ ਸਿੰਘ ਝੀਂਡਾ ਨੇ ਸਾਰੀਆਂ ਸਬ ਕਮੇਟੀਆਂ ਭੰਗ ਕਰ ਦਿੱਤੀਆਂ ਨੇ, ਸਾਰੇ ਚੇਅਰਮੈਨਾਂ ਦੀਆਂ ਨਿਯੁਕਤੀਆਂ ਵੀ ਰੱਦ ਕੀਤੀਆਂ ਗਈਆਂ ਨੇ। ਕਮੇਟੀਆਂ ਨੂੰ ਲੈ ਕੇ ਕੁਝ ਮੈਂਬਰਾਂ ਦੀਆਂ ਨਾਰਾਜ਼ਗੀਆਂ ਵਧ ਰਹੀਆਂ ਸੀ। ਝੀਂਡਾ ਦੇ ਵੱਲੋਂ ਜੋ ਜ਼ਿਕਰ ਕੀਤਾ ਗਿਆ, ਇਸ ਦੀ ਵਜ੍ਹਾ ਦੱਸੀ ਗਈ ਹੈ। ਜਗਦੀਸ਼ ਝੀਂਡਾ ਤੇ baljit singh daduwal ਦੇ ਵਿਚਾਲੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। baljit singh daduwal ਨੇ ਕਮੇਟੀਆਂ ਭੰਗ ਕਰਨ ਤੇ ਸਵਾਲ ਚੁੱਕੇ ਨੇ। ਪਿਛਲੇ ਦਿਨੀ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਪਿਛਲੇ ਕਾਰਜਕਾਲ ਦੇ ਦੌਰਾਨ ਕਰੋੜਾਂ ਦੇ ਘਪਲੇ ਦੇ ਵੀ ਇਲਜ਼ਾਮ ਲਗਾਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਫੰਡਾਂ ਦੇ ਵਿੱਚ ਕਰੋੜਾਂ ਦਾ ਘਪਲਾ ਹੋਇਆ, ਘੁਟਾਲਾ ਹੋਇਆ ਤੇ ਹੁਣ ਇੱਕ ਹੋਰ ਵੱਡਾ ਐਕਸ਼ਨ ਨਜ਼ਰ ਆਇਆ। ਜਗਦੀਸ਼ ਸਿੰਘ ਝੀਂਡਾ ਨੇ ਸਾਰੀਆਂ ਸਬ ਕਮੇਟੀਆਂ ਹੀ ਭੰਗ ਕਰ ਦਿੱਤੀਆਂ ਨੇ, ਸਾਰੇ ਚੇਅਰਮੈਨਾਂ ਦੀਆਂ ਨਿਯੁਕਤੀਆਂ ਰੱਦ ਕੀਤੀਆਂ ਗਈਆਂ ਨੇ। ਇਸ ਨੂੰ ਲੈ ਕੇ ਜੋ ਝੀਂਡਾ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਕਮੇਟੀਆਂ ਨੂੰ ਲੈ ਕੇ ਕੁਝ ਮੈਂਬਰਾਂ ਦੀਆਂ ਨਾਰਾਜ਼ਗੀਆਂ ਵਧ ਰਹੀਆਂ ਸੀ।
ਕਿ ਇਹ ਸਕੱਤਰ ਵੱਲੋਂ ਹੀ ਮੈਂ ਆਰਡਰ ਬੁੱਕ ਤੇ ਪਾ ਕੇ ਉਸ ਤੋਂ ਬਾਅਦ ਸਕੱਤਰ ਵੱਲੋਂ ਹੀ ਇਹ ਚੇਅਰਮੈਨੀਆਂ ਅਲਾਟ ਕੀਤੀਆਂ ਜਾਣੀਆਂ ਹਨ ਅਤੇ ਸਬ ਕਮੇਟੀਆਂ ਇਹ ਬਣਾਈਆਂ ਜਾਣੀਆਂ ਸਨ। ਮੈਂ ਹੁਣ ਤੋਂ ਹੀ ਤੁਰੰਤ ਪ੍ਰਭਾਵ ਤੋਂ ਆਪਣੇ ਉਹਨਾਂ ਮੈਂਬਰ ਸਾਹਿਬਾਨਾਂ ਦਾ ਆਦਰ ਸਨਮਾਨ ਕਰਦਾ ਹੋਇਆ, ਉਹਨਾਂ ਦਾ ਧੰਨਵਾਦ ਕਰਦੇ ਹੋਇਆ ਜਿਨ੍ਹਾਂ ਨੇ ਮੁੱਦਾ ਚੁੱਕਿਆ ਹੈ ਅਤੇ ਸਾਡੇ ਸਪੋਕਸਮੈਨ ਨੇ ਜੋ ਮੇਰੇ ਤੱਕ ਅਪੀਲ ਕੀਤੀ ਹੈ, ਮੈਂ ਇਹਨਾਂ ਦੀ ਪ੍ਰਵਾਨਗੀ ਕਰਦਾ ਹੋਇਆ ਤੁਰੰਤ ਪ੍ਰਭਾਵ ਹੁਣੇ ਤੋਂ ਹੀ ਜਿੰਨੀਆਂ ਚੇਅਰਮੈਨੀਆਂ ਬਣੀਆਂ ਨੇ, ਜਿੰਨੀਆਂ ਸਬ ਕਮੇਟੀਆਂ ਬਣੀਆਂ ਨੇ, ਤੁਰੰਤ ਪ੍ਰਭਾਵ ਤੋਂ ਉਹਨਾਂ ਨੂੰ ਮੈਂ ਰੱਦ ਕਰਦਾ ਹਾਂ ਤੇ ਜਿੰਨਾ ਚਿਰ ਤੱਕ ਅਗਾਂਹ ਜਿੰਨਾ ਚਿਰ ਮੇਰੇ ਕੋਲ ਪਾਵਰ ਨਹੀਂ ਆ ਜਾਂਦੀ ਤੇ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਅਗਲੀਆਂ ਚੇਅਰਮੈਨੀਆਂ ਤੇ ਸਬ ਕਮੇਟੀਆਂ ਨਿਯੁਕਤ ਕੀਤੀਆਂ ਜਾਣਗੀਆਂ।
ਤਾਂ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਜਗਦੀਸ਼ ਸਿੰਘ ਝੀਂਡਾ ਨੇ ਸਾਰੀਆਂ ਸਬ ਕਮੇਟੀਆਂ ਭੰਗ ਕੀਤੀਆਂ ਨੇ, ਸਾਰੇ ਚੇਅਰਮੈਨਾਂ ਦੀਆਂ ਨਿਯੁਕਤੀਆਂ ਵੀ ਰੱਦ ਕਰ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਕਮੇਟੀਆਂ ਨੂੰ ਲੈ ਕੇ ਕੁਝ ਮੈਂਬਰਾਂ ਦੀ ਨਾਰਾਜ਼ਗੀ ਵਧ ਰਹੀ ਸੀ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਜਗਦੀਸ਼ ਝੀਂਡਾ ਤੇ baljit singh daduwal ਦੇ ਵਿਚਾਲੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। baljit singh daduwal ਨੇ ਕਮੇਟੀਆਂ ਭੰਗ ਕਰਨ ਤੇ ਸਵਾਲ ਵੀ ਚੁੱਕੇ ਨੇ।
ਸਰਦਾਰ ਝੀਂਡਾ ਸਾਹਿਬ ਨੂੰ ਐਗਜ਼ੈਕਟਿਵ ਦੇ ਵਿੱਚ ਪਾਸ ਹੋਏ ਮਤੇ ਰੱਦ ਕਰਨ ਦਾ ਇਕੱਲੇ ਤੌਰ ਤੇ ਕੋਈ ਅਧਿਕਾਰ ਨਹੀਂ ਹੈ। ਝੀਂਡਾ ਸਾਹਿਬ ਉਹਨਾਂ ਨੂੰ ਰੱਦ ਕਰ ਸਕਦੇ ਆ ਜਿਹੜੇ ਝੀਂਡਾ ਸਾਹਿਬ ਨੇ ਸਬ ਕਮੇਟੀਆਂ ਖੁਦ ਬਣਾਈਆਂ ਨੇ। ਜਿਸ ਦਿਨ ਐਗਜ਼ੈਕਟਿਵ ਦੀ ਮੀਟਿੰਗ ਸੀ, ਸਰਦਾਰ ਝੀਂਡਾ ਸਾਹਿਬ ਵੀ ਹਾਜ਼ਰ ਸੀਗੇ। ਐਗਜ਼ੈਕਟਿਵ ਦੀ ਮੀਟਿੰਗ ਵਿੱਚ ਮਤਾ ਪਾਸ ਕਰਕੇ ਦਸ ਮੈਂਬਰ ਸਾਹਿਬਾਨਾਂ ਨੇ ਸਾਈਨ ਕੀਤੇ, ਕਿਉਂਕਿ ਗਿਆਰ੍ਹਵਾਂ ਮੈਂਬਰ ਉੱਥੋਂ ਜਾ ਚੁੱਕਾ ਸੀਗਾ। ਦਸ ਮੈਂਬਰ ਸਾਹਿਬਾਨ ਹਾਜ਼ਰ ਸਨ। ਇੱਕ ਕਾਗਜ਼ ਦੇ ਉੱਤੇ ਮਤੇ ਤੇ ਜਿਹਦੇ ਤੇ ਚੇਅਰਮੈਨੀਆਂ ਲਿਖੀਆਂ ਸੀਗੀਆਂ, ਉਹਦੇ ਤੇ ਦਸਾਂ ਨੇ ਸਾਈਨ ਕੀਤੇ, ਸਰਦਾਰ ਝੀਂਡਾ ਦੇ ਵੀ ਉਸ ਤੇ ਸਾਈਨ ਨੇ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਐਗਜ਼ੈਕਟਿਵ ਦੇ ਮੈਂਬਰ ਦੱਸ ਸਕਦੇ ਨੇ ਕਿ ਉਸ ਦਿਨ ਇਹ ਚੇਅਰਮੈਨੀ ਐਗਜ਼ੈਕਟਿਵ 'ਚ ਮਤਾ ਪਾਸ ਕੀਤਾ ਗਿਆ ਔਰ ਉਸ ਦਿਨ ਇਹਨੂੰ ਅਨਾਉਂਸ ਕੀਤਾ ਗਿਆ ਸੀਗਾ ਸਰਦਾਰ ਝੀਂਡਾ ਵੱਲੋਂ, ਸਾਰੀ ਐਗਜ਼ੈਕਟਿਵ ਦੇ ਨਾਲ ਬਕਾਇਦਾ ਸਾਈਨ ਕੀਤੇ ਸੀਗੇ। ਹੁਣ ਜਿਹੜਾ ਐਗਜ਼ੈਕਟਿਵ 'ਚ ਮਤਾ ਪਾਸ ਕੀਤਾ ਹੋਇਆ, ਉਹਨੂੰ ਸਰਦਾਰ ਝੀਂਡਾ ਸਾਹਿਬ ਇਕੱਲੇ ਰੱਦ ਨਹੀਂ ਕਰ ਸਕਦੇ। ਝੀਂਡਾ ਸਾਹਿਬ ਉਹ ਸਬ ਕਮੇਟੀਆਂ ਰੱਦ ਕਰ ਸਕਦੇ ਆ ਜਿਹੜੀਆਂ ਝੀਂਡਾ ਸਾਹਿਬ ਨੇ ਖੁਦ ਬਣਾਈਆਂ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਸਾਉਣ ਮਹੀਨੇ ਦੀ ਸ਼ਿਵਰਾਤਰੀ ਹੈ। ਸ਼ਿਵ ਮੰਦਰਾਂ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਹੋਇਆ। ਮੰਦਰਾਂ ਦੇ ਵਿੱਚ ਹਰ ਹਰ ਮਹਾਦੇਵ ਦੇ ਜੈਕਾਰੇ ਗੂੰਜ ਰਹੇ ਨੇ। ਆਸਥਾ ਦਾ ਸੈਲਾਬ ਨਜ਼ਰ ਆ ਰਿਹਾ। ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀਆਂ ਖੂਬ ਰੌਣਕਾਂ ਜੋ ਕਿ ਨਜ਼ਰ ਆ ਰਹੀਆਂ ਨੇ। ਮਹਾਕਾਲੇਸ਼ਵਰ ਮੰਦਿਰ ਉਜੈਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਕਿ ਮੱਥਾ ਟੇਕਣ ਦੇ ਲਈ ਪਹੁੰਚੇ ਹੋਏ ਨੇ। ਆ ਤਾਂ ਆਸਥਾ ਦਾ ਸੈਲਾਬ ਵੱਖ-ਵੱਖ ਮੰਦਰਾਂ ਦੇ ਵਿੱਚ ਜੋ ਕਿ ਨਜ਼ਰ ਆ ਰਿਹਾ, ਕਿਉਂਕਿ ਅੱਜ ਸਾਉਣ ਮਹੀਨੇ ਦੀ ਸ਼ਿਵਰਾਤਰੀ ਹੈ। ਆ ਤਾਂ ਇਸ ਨੂੰ ਲੈ ਕੇ ਮੰਦਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਕਿ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਮੰਦਰਾਂ ਦੇ ਵਿੱਚ ਹਰ ਹਰ ਮਹਾਦੇਵ ਦੇ ਜੈਕਾਰੇ ਗੂੰਜਦੇ ਹੋਏ ਨਜ਼ਰ ਆ ਰਹੇ ਨੇ। ਆ ਤੁਹਾਨੂੰ ਉਜੈਨ ਦੇ ਮਹਾਕਾਲੇਸ਼ਵਰ ਮੰਦਿਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਉਧਰ ਖਰਾਬ ਮੌਸਮ ਦੇ ਬਾਵਜੂਦ ਅਮਰਨਾਥ ਯਾਤਰਾ ਪੂਰੇ ਉਤਸ਼ਾਹ ਦੇ ਨਾਲ ਜਾਰੀ ਹੈ। ਸਾਉਣ ਮਹੀਨੇ ਦੇ ਵਿੱਚ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ।
रहने की परमिशन किसी को भी नहीं है, नजर आ रही है। चारों तरफ आपको पहाड़ नजर आ जाएंगे और मुकाबले कम भीड़ है और सभी श्रद्धालु।
बर्फानी, भूखे को अन्न, प्यासे को पानी। इस वक्त हम पहुंचे हैं बाबा बर्फानी की इस पवित्र गुफा पर, यानी कि अमरनाथ यात्रा पर। और आप देख पा रहे हैं लगातार बरसात हो रही है। इसके आगे मोबाइल ले जाने की परमिशन नहीं है और तमाम भक्तजन दर्शन करके वापस लौटते हुए नज़र आ रहे हैं। बारिश लगातार हो रही है आज सुबह से और जिसके कारण खतरा भी बढ़ जाता है और सभी ने या तो छाते ले रखे हैं या रेनकोट यहाँ पर ले रखे हैं। और साथ ही साथ आप देख सकते हैं ये क्लॉक रूम बनाया गया है जहाँ पर लोग अपने बैग को सबमिट कर रहे हैं, मोबाइल को सबमिट कर रहे हैं और सभी को ये हिदायत दी जा रही है कि आप जल्द से जल्द दर्शन कीजिए और यहाँ से रवाना हो जाइए, क्योंकि कुछ समय पहले जब त्रासदी आई थी तो कई लोगों की जान चली गई थी और वो गुफा के पास ही आई थी। तो ऐसे में पवित्र गुफा के पास रहने की परमिशन किसी को भी नहीं है। सिर्फ भंडारा जो यहाँ पर लगता है, अलग अलग भंडारे यहाँ पर लगते हैं, चाहे वो बुढलाडा वालों का भंडारा हो या गंगानगर वालों का भंडारा हो, सिर्फ उनके सेवादारों को रहने की परमिशन होती है। इसके अलावा आप देख पा रहे हैं लगातार जो बारिश है वो होती हुई नज़र आ रही है। चारों तरफ आपको पहाड़ नज़र आ जाएंगे और साथ ही साथ बर्फ़ भी नज़र आ जाएगी और जो बादल है उनके आगोश में इस वक्त सभी पहाड़ हैं, क्योंकि बेहद कम नज़र आ रहे हैं पहाड़। और बाबा भोलेनाथ भले ही अंतर्न्या अंतर्ध्यान हो गए हों, क्योंकि जो शिवलिंग यहाँ पर बनता है वो अंतर्ध्यान हो गए हैं भोले बाबा, लेकिन इस पवित्र गुफा के दर्शन करने के लिए तमाम श्रद्धालु अलग अलग शहरों से, अलग अलग राज्यों से यहाँ पर पहुँच रहे हैं और भोले बाबा के दर्शन कर रहे हैं। कल शिवरात्रि का पवित्र त्यौहार है, तो जाहिर सी बात है ऐसे में जो है भीड़ आने वाले समय में और ज़्यादा देखने को मिल सकती है कल के दिन, लेकिन आज पहले के मुकाबले कम भीड़ है और सभी श्रद्धालु यहाँ पर दर्शन करके वापस लौटते हुए नज़र आ रहे हैं। ये हम आपको दिखा रहे थे तस्वीरें और आपने देखा लगातार जो बारिश हो रही है उस बारिश के चलते सभी को ये हिदायत दी गई है कि आप यहाँ से रवाना हो जाएं, क्योंकि ठंड लगातार बढ़ रही है, बारिश हो रही है और यहाँ पर रहने की जो अनुमति है वो किसी को भी नहीं है। भोले बाबा के दर्शन कीजिए, इस पवित्र गुफा के दर्शन कीजिए और यहाँ से रवाना हो जाइए। कल जो शिवरात्रि का पर्व है और ऐसे में तमाम श्रद्धालु, क्योंकि नौ अगस्त तक ये यात्रा चलेगी और अलग अलग भक्तजन आ रहे हैं अलग अलग शहरों से, अलग अलग राज्यों से और भोले बाबा के दर्शन कर रहे हैं और हमने भी आपको दर्शन करवाए हैं घर बैठे ही।
ਰੁਖ ਕਰਾਂਗੇ ਅਗਲੀ ਖਬਰ ਦਾ। ਚੰਡੀਗੜ੍ਹ ਦੀ ਸਤਾਰਾਂ ਸਾਲਾ ਜਾਨਵੀ ਜਿੰਦਲ ਨੇ ਆਪਣੀ ਮਿਹਨਤ ਅਤੇ ਦ੍ਰਿੜ ਇਰਾਦੇ ਦੇ ਨਾਲ ਉਹ ਕਰਕੇ ਦਿਖਾਇਆ ਜੋ ਅਕਸਰ ਲੋਕ ਸੁਪਨੇ ਦੇ ਵਿੱਚ ਵੀ ਨਹੀਂ ਸੋਚਦੇ। ਸਤਾਰਾਂ ਸਾਲ ਦੀ ਜਾਨਵੀ ਹੁਣ ਤੱਕ ਸਕੇਟਿੰਗ ਦੇ ਵਿੱਚ ਪੰਜ ਗਿਨੀਜ਼ ਵਰਲਡ ਰਿਕਾਰਡ ਬਣਾਉਣ ਵਾਲੀ ਭਾਰਤ ਦੀ ਸਭ ਤੋਂ ਛੋਟੀ ਉਮਰ ਦੀ ਲੜਕੀ ਬਣ ਚੁੱਕੀ ਹੈ। ਇਹ ਸਾਰੇ ਰਿਕਾਰਡ ਜਾਨਵੀ ਨੇ ਬਿਨਾਂ ਕਿਸੇ ਕੋਚ ਦੀ ਮਦਦ ਤੋਂ ਬਣਾਏ ਨੇ। ਜਾਨਵੀ ਨੇ ਦੱਸਿਆ ਕਿ ਉਸਨੇ ਸਿਰਫ YouTube ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਇਹ ਸਭ ਸਿੱਖਿਆ।
West Coast shit, nigga, overdosage, imperial pistol.
जानवी, किस तरह से देखते हैं एक बड़ी कामयाबी?